ਅੱਜ ਕੱਲ੍ਹ ਦੇ ਲੋਕ ਕਿਸੇ ਨੂੰ ਦੇਖ ਕੇ ਜਰਦੇ ਨਹੀਂ। ਜੇ ਕੋਈ ਕੰਮਕਾਰ ਕਰਦਾ ਜਾਂ ਕਿਸੇ ਕੰਮ ਦੇ ਵਿੱਚ ਤਰੱਕੀ ਕਰਦਾ, ਉਹਦਾ ਸਾਥ ਤਾਂ ਕੀ ਦੇਣਾ, ਉਹਨੂੰ ਦੇਖ ਕੇ ਸੜਨ ਲੱਗ ਜਾਂਦੇ ਨੇ ਵੀ ਇਹ ਕਿਤੇ ਅੱਗੇ ਨਾ ਲੰਘ ਜੇ, ਆਪਾਂ ਇਹਦੀਆਂ ਲੱਤਾਂ ਖਿੱਚ ਲਈਏ ਅਤੇ ਉਹਨੂੰ ਥੱਲੇ ਸੁੱਟ ਲਈਏ। ਅਤੇ ਦੂਸਰਾ ਨੰਬਰ 'ਤੇ ਦੋਸਤੋ, ਜੇ ਕੋਈ ਮਿਹਨਤ ਕਰਦਾ, ਉਹਦਾ ਉਸ ਟਾਈਮ ਕੋਈ ਸਾਥ ਨਹੀਂ ਦਿੰਦਾ, ਅਤੇ ਜਦੋਂ ਉਹ ਬੰਦਾ ਆਪਦੀ ਮਿਹਨਤ ਨਾਲ ਕਾਮਯਾਬ ਹੋ ਜਾਂਦਾ, ਫਿਰ ਉਦੋਂ ਬਾਅਦ ਕਹਿਣਗੇ ਵੀ ਇਹ ਤਾਂ ਭਾਈ ਮਿਹਨਤ ਹੀ ਬਹੁਤ ਕਰਦਾ ਸੀ, ਇਹਨੇ ਤਾਂ ਕਾਮਯਾਬ ਹੋਣਾ ਹੀ ਸੀ। ਅਤੇ ਇਸ ਕਰਕੇ ਲੋਕਾਂ ਦੇ ਜਿਹੜੇ ਰੰਗ ਨੇ ਉਹ ਰੋਜ਼ ਬਦਲਦੇ ਰਹਿੰਦੇ ਨੇ। ਇਸੇ ਇਸੇ ਤਰ੍ਹਾਂ ਇੱਕ ਚਲਾਕ ਬੰਦੇ ਨੂੰ ਨਾ ਧਰਮਰਾਜ ਲੈਣ ਵਾਸਤੇ ਆ ਜਾਂਦਾ, ਅਤੇ ਜਦੋਂ ਧਰਮਰਾਜ ਆਉਂਦਾ, ਕਹਿੰਦਾ ਵੀ ਚੱਲ ਵੀ ਤੇਰਾ ਲਿਸਟ 'ਚ ਪਹਿਲਾ ਨੰਬਰ ਆਇਆ, ਕਹਿੰਦਾ ਚੱਲ ਤੈਨੂੰ ਲੈ ਕੇ ਚੱਲਣਾ। ਉਹ ਕਹਿੰਦਾ ਜੀ ਤੁਸੀਂ ਬੈਠੋ, ਕਹਿੰਦਾ ਆਪਾਂ ਚਾਹ ਪਾਣੀ ਪੀਂਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ। ਅਤੇ ਉਹ ਨੀਂਦ ਵਾਲੀਆਂ ਗੋਲੀਆਂ ਚਾਹ ਦੇ ਵਿੱਚ ਪਾ ਦਿੰਦਾ, ਅਤੇ ਜਦੋਂ ਧਰਮਰਾਜ ਚਾਹ ਪੀਂਦਾ ਅਤੇ ਨਾਲ ਦੀ ਨਾਲ ਹੀ ਸੌ ਜਾਂਦਾ। ਅਤੇ ਧਰਮਰਾਜ ਨੂੰ ਆ ਜਾਂਦੀ ਹੈ ਨੀਂਦ, ਅਤੇ ਉਹ ਚੱਕਦਾ ਲਿਸਟ 'ਚੋਂ ਆਪਦਾ ਪਹਿਲਾ ਨੰਬਰ ਕੱਟ ਕੇ ਲਾਸਟ 'ਤੇ ਕਰ ਦਿੰਦਾ। ਅਤੇ ਜਦੋਂ ਧਰਮਰਾਜ ਦੀ ਅੱਖ ਖੁੱਲ੍ਹਦੀ ਆ, ਧਰਮਰਾਜ ਕਹਿੰਦਾ ਬਈ ਮੁੰਡਿਆ, ਅੱਜ ਤਾਂ ਕਹਿੰਦਾ ਤੈਂ ਨਜ਼ਾਰਾ ਲਿਆ ਤਾ ਚਾਹ ਪਿਆ ਕੇ, ਕਹਿੰਦਾ ਮੈਨੂੰ ਤਾਂ ਨੀਂਦ ਹੀ ਬਹੁਤ ਵਧੀਆ ਆਈ ਆ। ਖੁੱਲ੍ਹਦੀ ਆ, ਧਰਮਰਾਜ ਕਹਿੰਦਾ ਲੈ ਵੀ ਮੁੰਡਿਆ, ਕਹਿੰਦਾ ਤੂੰ ਮੈਨੂੰ ਚਾਹ ਪਿਆਈ ਆ, ਕਹਿੰਦਾ ਹੁਣ ਕਹਿੰਦਾ ਆਪਾਂ ਲਿਸਟ 'ਚ ਜਿਹਦਾ ਲਾਸਟ 'ਤੇ ਨੰਬਰ ਆ ਪਹਿਲਾਂ ਉਸੇ ਨੂੰ ਲੈ ਕੇ ਜਾਵਾਂਗੇ।